ਦੋ ਹਜ਼ਾਰ ਉਨੱਤੀ ਦੀ ਇਲੈਕਸ਼ਨ ਲੜੋਗੇ?
ਬਹੁਤ ਜਲਦੀ ਗੱਲ ਕਰ ਰਹੇ ਹੋ ਤੁਸੀਂ, ਹਾਲੇ ਤੇ ਚਾਰ ਪੰਜ ਸਾਲ ਪਏ ਨੇ ਉਦੋਂ ਤੱਕ। ਹੁਣ ਅੱਜ ਉਹਦੇ ਦਿਮਾਗ 'ਚ ਵੀ ਨਹੀਂ ਆਉਂਦੀ ਗੱਲ।
ਨਹੀਂ, ਦਿਮਾਗ 'ਚ ਤਾਂ ਨਹੀਂ ਆਉਂਦੀ, ਪਰ ਐਕਟਿਵ ਤਾਂ ਹੈਗੇ ਜੇ।
ਐਕਟਿਵ ਹਾਂ, ਐਕਟਿਵ ਕੋਈ ਇਲੈਕਸ਼ਨ ਸੋਚ ਕੇ ਐਕਟਿਵ ਨਹੀਂ ਹਾਂ ਕਿ ਇਲੈਕਸ਼ਨ ਆਣੇ ਨੇ ਉਦੋਂ ਉਹ ਲੜਨੇ ਨੇ, ਕੋਈ ਮੈਂ ਦਾ ਸੋਚ ਨਹੀਂ। ਉਹ ਤਾਂ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਵੀ ਦੋ ਹਜ਼ਾਰ ਉੱਨੀ 'ਚ ਵੀ ਇਹ ਸੀ ਕਿ ਨਹੀਂ ਲੜਨੀ। ਦੋ ਹਜ਼ਾਰ ਉੱਨੀ ਤੋਂ ਬਾਅਦ ਜਿਹੜੇ ਚੌਵੀ ਦੇ ਹੋਏ, ਇਹਨਾਂ ਦੇ ਬਾਰੇ ਮੈਂ ਤਾਂ ਡਿਕਲੇਅਰ ਕਰ ਦਿੱਤਾ ਸੀ, ਡਿਕਲੇਅਰ ਕਰ ਦਿੱਤਾ ਸੀ ਉੱਥੋਂ ਦਫ਼ਤਰ ਦੇ ਵਿੱਚੋਂ ਬੋਲ ਕੇ, ਬਲਕਿ ਮੈਨੂੰ ਹੋਰਾਂ ਨੇ ਕਿਹਾ ਵੀ ਤੁਸੀਂ ਆਏਂ ਨਾ ਕਿਹਾ ਕਰੋ ਜੀ, ਇਹ ਅੱਛਾ ਨਹੀਂ ਰਹੇਗਾ ਪਾਰਟੀ ਵਾਸਤੇ ਵੀ ਤੁਸੀਂ ਕਹਿ ਦਿੰਦੇ ਹੋ, ਕਹਿਣਾ ਬੰਦ ਕਰ ਦਿੱਤਾ।
ਹੂੰ, ਇੱਕ ਵਾਰੀ ਡਿਕਲੇਅਰ ਕਰ।
ਤੇ ਮਨ ਦੇ ਵਿੱਚ ਨਹੀਂ ਵੀ ਸੀ, ਜਿਵੇਂ ਮੈਂ ਹੁਣੀ ਦੱਸਿਆ, ਪਰ ਮੌਕੇ ਜਿਹੇ ਤੇ ਆ ਕੇ ਮਨ ਬਣ ਗਿਆ। ਇਸ ਕਰਕੇ ਅੱਜ ਦੋ ਹਜ਼ਾਰ ਉਨੱਤੀ ਦੀ ਗੱਲ ਕਰੋ, ਬੜਾ ਟੂ ਫਾਰ ਫੈਚਡ, ਬੜਾ ਚਾਰ ਸਾਲ ਬਹੁਤ ਲੰਬਾ ਪੀਰੀਅਡ ਹੁੰਦਾ। ਪੋਲਿਟਿਕਸ ਕਈ ਵਾਰ ਵਰਿਆਂ ਦੇ ਵਰੇ, ਦਹਾਕਿਆਂ ਦੇ ਦਹਾਕੇ ਨਿਕਲ ਜਾਂਦੇ ਨੇ, ਛੋਟਾ ਜਿਹਾ ਲੱਗਦਾ ਹੈ। ਕਈ ਵਾਰ ਇੱਕ ਦਿਨ ਵੀ ਬਹੁਤ ਵੱਡਾ ਹੁੰਦਾ ਹੈ। ਇਸ ਕਰਕੇ ਹਾਲੇ ਚਾਰ ਸਾਲ ਤਾਂ ਅਨਸਰਟਨ ਪੀਰੀਅਡ ਹੈ ਇੰਨੇ ਦੇ ਵਿੱਚ।
ਕੋਈ ਸਿਆਸੀ ਵਾਰਸ ਵੀ ਤੁਸੀਂ ਨੋਮੀਨੇਟ ਜਾਂ ਕੋਈ ਮਨ 'ਚ ਹੈਗਾ?
ਲੋਕਤੰਤਰ ਦੇ ਵਿੱਚ ਕੋਈ ਤੁਸੀਂ ਵਾਰਿਸ ਨਹੀਂ ਹੁੰਦੇ, ਤਾਂ ਲੋਕ ਜਿਹਨੂੰ ਚੁਣਦੇ ਨੇ, ਲੋਕ ਜਿਸ ਨੂੰ ਬਣਾਉਂਦੇ ਆ ਉਹ ਬਣਦਾ ਹੈ। ਪਰਿਵਾਰ ਇੱਕ ਇੱਕ ਟੋਟਲ ਪਰਿਵਾਰ ਰਾਜਨੀਤਿਕ ਪਰਿਵਾਰ ਹੈ, ਕਿਉਂਕਿ ਮੈਂ ਜਦੋਂ ਗਵਰਨਮੈਂਟ ਦੇ ਵਿੱਚ ਸਾਂ ਦੋ ਟਰਮਸ ਦੇ ਵਿੱਚ ਦਿੱਲੀ ਬਹੁਤ ਰਹਿਣਾ ਪੈਂਦਾ ਸੀ। ਹਰ ਫਰਾਈਡੇ ਰਾਤ ਨੂੰ ਆ ਜਾਣਾ, ਮੰਡੇ ਮਾਰਨਿੰਗ ਇੱਥੋਂ ਚਲੇ ਜਾਣਾ, ਫਿਰ ਉੱਥੇ ਜਾ ਕੇ ਪੰਜ ਦਿਨ ਕੰਮ ਕਰਨਾ, ਇੱਥੋਂ ਕਾਗਜ਼ ਇਕੱਠੇ ਕਰ ਲਏ, ਉੱਥੋਂ ਲਿਖਾਉਂਦੇ ਰਹਿਣਾ। ਪਰ ਅਖੀਰ 'ਚ ਅਗਰ ਇੱਕ ਹਿਸਾਬ ਜਿਹਾ ਲਗਾਵਾਂ ਕਿ ਮੈਂ ਵੀਹ ਦਿਨ ਦਿੱਲੀ ਹੁੰਦਾ ਸਾਂ, ਸ਼ਾਇਦ ਦਸ ਦਿਨ ਇੱਥੇ ਹੁੰਦਾ ਸੀ ਪੂਰਾ ਇੱਕ ਮਹੀਨੇ ਦੇ ਹਿਸਾਬ ਨਾਲ ਜਦੋਂ ਗਵਰਨਮੈਂਟ ਦੇ ਵਿੱਚ ਸੀ। ਮਿਸਿਸ ਬਾਂਸਲ ਉਹ ਦਸ ਦਿਨ ਦਿੱਲੀ ਹੁੰਦੇ ਹੋਣੇ, ਵੀਹ ਦਿਨ ਇੱਥੇ ਕੰਮ ਕਰਦੇ ਸਨ।
ਬਹੁਤ ਐਕਟਿਵ ਰਹਿੰਦੇ ਸੀ।
ਉਹਨਾਂ ਨੂੰ ਬਹੁਤ ਸਾਰੇ ਲੋਕ ਉਹਨਾਂ ਨੂੰ ਆ ਕੇ ਕਹਿੰਦੇ ਸਨ ਕੰਮਾਂ ਵਾਸਤੇ, ਬੇਟਾ ਛੋਟਾ ਉਹਨੂੰ ਲਗਾਈ ਰੱਖਦੇ ਸਨ ਲੋਕ। ਇਸ ਢੰਗ ਦੇ ਵਿੱਚ ਇੱਕ ਪੋਲੀਟੀਕਲ ਫੈਮਿਲੀ ਬਣ ਜਾਂਦੀ ਹੈ। ਪਰ ਵਾਰਸ ਬਣਾਉਣਾ ਮੇਰਾ ਖਿਆਲ ਰਾਜਨੀਤੀ ਦੇ ਵਿੱਚ ਨਹੀਂ, ਇਹ ਤਾਂ ਲੋਕ ਚੁਣਦੇ ਨੇ। ਲੋਕ ਜਾਂ ਵਰਕਰਸ ਤੁਹਾਡੇ ਪਾਰਟੀ ਦੇ, ਉਹ ਤੁਹਾਨੂੰ ਚੁਣਦੇ ਨੇ, ਉਹ ਬਣਾਉਂਦੇ ਆ ਵੀ ਹਾਂ ਤੁਸੀਂ ਅੱਗੇ ਹੋਵੋ।
ਤੇ ਦੋ ਹਜ਼ਾਰ ਉਨੱਤੀ ਦੀ ਇਲੈਕਸ਼ਨ ਲੜੋਗੇ?
ਬਹੁਤ ਜਲਦੀ ਗੱਲ ਕਰ ਰਹੇ ਹੋ ਤੁਸੀਂ, ਹਾਲੇ ਤੇ ਚਾਰ ਪੰਜ ਸਾਲ ਪਏ ਨੇ ਉਦੋਂ ਤੱਕ। ਹੁਣ ਅੱਜ ਉਹਦੇ ਦਿਮਾਗ 'ਚ ਵੀ ਨਹੀਂ ਆਉਂਦੀ ਗੱਲ।
ਨਹੀਂ, ਦਿਮਾਗ 'ਚ ਤਾਂ ਨਹੀਂ ਆਉਂਦੀ, ਪਰ ਐਕਟਿਵ ਤਾਂ ਹੈਗੇ ਜੇ।
ਐਕਟਿਵ ਹਾਂ, ਐਕਟਿਵ ਕੋਈ ਇਲੈਕਸ਼ਨ ਸੋਚ ਕੇ ਐਕਟਿਵ ਨਹੀਂ ਹਾਂ ਕਿ ਇਲੈਕਸ਼ਨ ਆਣੇ ਨੇ ਉਦੋਂ ਉਹ ਲੜਨੇ ਨੇ, ਕੋਈ ਮੈਂ ਦਾ ਸੋਚ ਨਹੀਂ। ਉਹ ਤਾਂ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਵੀ ਦੋ ਹਜ਼ਾਰ ਉੱਨੀ 'ਚ ਵੀ ਇਹ ਸੀ ਕਿ ਨਹੀਂ ਲੜਨੀ। ਦੋ ਹਜ਼ਾਰ ਉੱਨੀ ਤੋਂ ਬਾਅਦ ਜਿਹੜੇ ਚੌਵੀ ਦੇ ਹੋਏ, ਇਹਨਾਂ ਦੇ ਬਾਰੇ ਮੈਂ ਤਾਂ ਡਿਕਲੇਅਰ ਕਰ ਦਿੱਤਾ ਸੀ, ਡਿਕਲੇਅਰ ਕਰ ਦਿੱਤਾ ਸੀ ਉੱਥੋਂ ਦਫ਼ਤਰ ਦੇ ਵਿੱਚੋਂ ਬੋਲ ਕੇ, ਬਲਕਿ ਮੈਨੂੰ ਹੋਰਾਂ ਨੇ ਕਿਹਾ ਵੀ ਤੁਸੀਂ ਆਏਂ ਨਾ ਕਿਹਾ ਕਰੋ ਜੀ, ਇਹ ਅੱਛਾ ਨਹੀਂ ਰਹੇਗਾ ਪਾਰਟੀ ਵਾਸਤੇ ਵੀ ਤੁਸੀਂ ਕਹਿ ਦਿੰਦੇ ਹੋ, ਕਹਿਣਾ ਬੰਦ ਕਰ ਦਿੱਤਾ।
ਹੂੰ, ਇੱਕ ਵਾਰੀ ਡਿਕਲੇਅਰ ਕਰ।
ਤੇ ਮਨ ਦੇ ਵਿੱਚ ਨਹੀਂ ਵੀ ਸੀ, ਜਿਵੇਂ ਮੈਂ ਹੁਣੀ ਦੱਸਿਆ, ਪਰ ਮੌਕੇ ਜਿਹੇ ਤੇ ਆ ਕੇ ਮਨ ਬਣ ਗਿਆ। ਇਸ ਕਰਕੇ ਅੱਜ ਦੋ ਹਜ਼ਾਰ ਉਨੱਤੀ ਦੀ ਗੱਲ ਕਰੋ, ਬੜਾ ਟੂ ਫਾਰ ਫੈਚਡ, ਬੜਾ ਚਾਰ ਸਾਲ ਬਹੁਤ ਲੰਬਾ ਪੀਰੀਅਡ ਹੁੰਦਾ। ਪੋਲਿਟਿਕਸ ਕਈ ਵਾਰ ਵਰਿਆਂ ਦੇ ਵਰੇ, ਦਹਾਕਿਆਂ ਦੇ ਦਹਾਕੇ ਨਿਕਲ ਜਾਂਦੇ ਨੇ, ਛੋਟਾ ਜਿਹਾ ਲੱਗਦਾ ਹੈ। ਕਈ ਵਾਰ ਇੱਕ ਦਿਨ ਵੀ ਬਹੁਤ ਵੱਡਾ ਹੁੰਦਾ ਹੈ। ਇਸ ਕਰਕੇ ਹਾਲੇ ਚਾਰ ਸਾਲ ਤਾਂ ਅਨਸਰਟਨ ਪੀਰੀਅਡ ਹੈ ਇੰਨੇ ਦੇ ਵਿੱਚ।
ਕੋਈ ਸਿਆਸੀ ਵਾਰਸ ਵੀ ਤੁਸੀਂ ਨੋਮੀਨੇਟ ਜਾਂ ਕੋਈ ਮਨ 'ਚ ਹੈਗਾ?
ਲੋਕਤੰਤਰ ਦੇ ਵਿੱਚ ਕੋਈ ਤੁਸੀਂ ਵਾਰਿਸ ਨਹੀਂ ਹੁੰਦੇ, ਤਾਂ ਲੋਕ ਜਿਹਨੂੰ ਚੁਣਦੇ ਨੇ, ਲੋਕ ਜਿਸ ਨੂੰ ਬਣਾਉਂਦੇ ਆ ਉਹ ਬਣਦਾ ਹੈ। ਪਰਿਵਾਰ ਇੱਕ ਇੱਕ ਟੋਟਲ ਪਰਿਵਾਰ ਰਾਜਨੀਤਿਕ ਪਰਿਵਾਰ ਹੈ, ਕਿਉਂਕਿ ਮੈਂ ਜਦੋਂ ਗਵਰਨਮੈਂਟ ਦੇ ਵਿੱਚ ਸਾਂ ਦੋ ਟਰਮਸ ਦੇ ਵਿੱਚ ਦਿੱਲੀ ਬਹੁਤ ਰਹਿਣਾ ਪੈਂਦਾ ਸੀ। ਹਰ ਫਰਾਈਡੇ ਰਾਤ ਨੂੰ ਆ ਜਾਣਾ, ਮੰਡੇ ਮਾਰਨਿੰਗ ਇੱਥੋਂ ਚਲੇ ਜਾਣਾ, ਫਿਰ ਉੱਥੇ ਜਾ ਕੇ ਪੰਜ ਦਿਨ ਕੰਮ ਕਰਨਾ, ਇੱਥੋਂ ਕਾਗਜ਼ ਇਕੱਠੇ ਕਰ ਲਏ, ਉੱਥੋਂ ਲਿਖਾਉਂਦੇ ਰਹਿਣਾ। ਪਰ ਅਖੀਰ 'ਚ ਅਗਰ ਇੱਕ ਹਿਸਾਬ ਜਿਹਾ ਲਗਾਵਾਂ ਕਿ ਮੈਂ ਵੀਹ ਦਿਨ ਦਿੱਲੀ ਹੁੰਦਾ ਸਾਂ, ਸ਼ਾਇਦ ਦਸ ਦਿਨ ਇੱਥੇ ਹੁੰਦਾ ਸੀ ਪੂਰਾ ਇੱਕ ਮਹੀਨੇ ਦੇ ਹਿਸਾਬ ਨਾਲ ਜਦੋਂ ਗਵਰਨਮੈਂਟ ਦੇ ਵਿੱਚ ਸੀ। ਮਿਸਿਸ ਬਾਂਸਲ ਉਹ ਦਸ ਦਿਨ ਦਿੱਲੀ ਹੁੰਦੇ ਹੋਣੇ, ਵੀਹ ਦਿਨ ਇੱਥੇ ਕੰਮ ਕਰਦੇ ਸਨ।
ਬਹੁਤ ਐਕਟਿਵ ਰਹਿੰਦੇ।
ਉਹਨਾਂ ਨੂੰ ਬਹੁਤ ਸਾਰੇ ਲੋਕ ਉਹਨਾਂ ਨੂੰ ਆ ਕੇ ਕਹਿੰਦੇ ਸਨ ਕੰਮਾਂ ਵਾਸਤੇ, ਬੇਟਾ ਛੋਟਾ ਉਹਨੂੰ ਲਗਾਈ ਰੱਖਦੇ ਸਨ ਲੋਕ। ਇਸ ਢੰਗ ਦੇ ਵਿੱਚ ਇੱਕ ਪੋਲੀਟੀਕਲ ਫੈਮਿਲੀ ਬਣ ਜਾਂਦੀ ਹੈ। ਪਰ ਵਾਰਸ ਬਣਾਉਣਾ ਮੇਰਾ ਖਿਆਲ ਰਾਜਨੀਤੀ ਦੇ ਵਿੱਚ ਨਹੀਂ, ਇਹ ਤਾਂ ਲੋਕ ਚੁਣਦੇ ਨੇ। ਲੋਕ ਜਾਂ ਵਰਕਰਸ ਤੁਹਾਡੇ ਪਾਰਟੀ ਦੇ, ਉਹ ਤੁਹਾਨੂੰ ਚੁਣਦੇ ਨੇ, ਉਹ ਬਣਾਉਂਦੇ ਆ ਵੀ ਹਾਂ ਤੁਸੀਂ ਅੱਗੇ ਹੋਵੋ।